ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬੀਤੀ ਰਾਤ ਗੁਰੂ ਨਾਨਕ ਨਗਰ ਬਠਿੰਡਾ ਵਿਖੇ ਦੋ ਧਿਰਾਂ ਦੇ ਵਿੱਚ ਹੋਏ ਝਗੜੇ ਦੇ ਵਿੱਚ ਕਈ ਹੋਏ ਜ਼ਖਮੀ। ਆਓ ਆਪਾਂ ਦੋਨਾਂ ਧਿਰਾਂ ਤੋਂ ਜਾਣਦੇ ਹਾਂ ਪੂਰਾ ਮਾਮਲਾ ਕੀ ਹੈ। ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਮਰਜੀਤ ਹੈ।
ਅਮਰਜੀਤ ਜੀ, ਜਿਹੜਾ ਤੁਹਾਡੇ ਨਾਲ ਐਕਸੀਡੈਂਟ ਹੋਇਆ, ਕੀ ਹੋਇਆ ਕੀ ਹੈ, ਕੀ ਕਾਰਨ ਕੀ ਹੈ, ਮਾਮਲਾ ਕੀ ਹੈ?
ਮੈਂ ਆਪਣੇ ਕਿਸੇ ਘਰੇਲੂ ਕੰਮ ਲਈ ਮੈਂ ਆਪਣੇ ਮਾਮਾ ਜੀ ਕੋਲ ਜਾ ਰਿਹਾ ਸੀਗਾ। ਰਸਤੇ ਦੇ ਵਿੱਚ ਮੈਨੂੰ ਕੁਲਵਿੰਦਰ, ਉਸਦੇ ਬੇਟੇ, ਉਸਦੇ ਭਰਾ ਨੇ ਮੈਨੂੰ ਅਤੇ ਮੇਰੇ ਮਾਮਾ ਜੀ ਨੂੰ ਘੇਰ ਕੇ ਅਚਾਨਕ ਹੀ ਪ੍ਰੀ ਪਲਾਨ ਦੇ ਤਹਿਤ ਸਾਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ। ਕਿਸੇ ਤੇਜ਼ਧਾਰ ਹਥਿਆਰ ਨਾਲ ਸਾਡੇ 'ਤੇ ਅਟੈਕ ਕੀਤਾ ਰਾਤ।
ਕਾਰਨ ਕੀ ਹੋਇਆ ਜਿਹੜਾ ਤੁਹਾਡੇ ਨਾਲ ਕੁੱਟਮਾਰ ਕੀਤੀ ਹੈ? ਕੀ ਪੁਰਾਣੀ ਕੋਈ ਰੰਜਿਸ਼ ਸੀ ਜਾਂ ਕੋਈ ਹੋਰ ਕਾਰਨਾਂ ਤੋਂ ਕੁੱਟਿਆ ਗਿਆ?
ਪੁਰਾਣੀ ਰੰਜਿਸ਼, ਇਸ ਤੋਂ ਪਹਿਲਾਂ ਵੀ ਇੱਕ ਵਾਰ ਇਹ ਹਾਦਸਾ ਹੋ ਚੁੱਕਿਆ ਹੈ। ਉਸ ਤੋਂ ਉਹਦੇ ਵਿੱਚ ਇਹ ਪੰਚਾਇਤ, ਸਾਡੇ ਮੁਹੱਲੇ ਦੀ ਹੀ ਪੰਚਾਇਤ ਦੇ ਵਿੱਚ ਇਸਨੇ ਭਰੀ ਸਭਾ ਦੇ ਵਿੱਚ ਸਾਡੇ ਤੋਂ ਮਾਫੀ ਮੰਗੀ ਸੀਗੀ ਦੁਬਾਰਾ ਅਜਿਹਾ ਨਾ ਕਰਨ ਦੀ, ਲੇਕਿਨ ਕੱਲ੍ਹ ਰਾਤ, ਬੀਤੀ ਰਾਤ ਫੇਰ ਇਸਨੇ ਪ੍ਰੀ ਪਲਾਨ ਦੇ ਤਹਿਤ ਇਹ ਕੀਤਾ।
ਤੇ ਹੁਣ ਤੋਂ ਕੀ ਤੁਸੀਂ ਇਸ ਦੇ ਬਾਰੇ ਕੋਈ ਇਨਫੋਰਮੇਸ਼ਨ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ?
ਜੀ, ਮੈਂ ਮੁੱਢਲੀ ਜੋ ਇਨਫੋਰਮੇਸ਼ਨ ਸੀ 112 'ਤੇ ਮੈਂ ਡਾਇਲ ਕਰਕੇ ਮੈਂ ਕਰਤੀ ਸੀਗੀ ਐਂਡ ਉਸ ਤੋਂ ਬਾਅਦ ਮੈਂ ਹਸਪੀਟਲ ਇੱਥੇ ਮੈਂ ਆ ਗਿਆ ਸੀਗਾ।
ਤੇ ਕੀ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ?
ਹਾਲੇ ਤੱਕ ਕੋਈ ਕਾਰਵਾਈ ਨਹੀਂ ਹੈ ਜੀ। ਫਿਲਹਾਲ ਜੋ ਡਾਕਟਰੀ ਇੱਥੇ ਹੋਇਆਗਾ, ਫਸਟ ਏਡ ਜੋ ਮਿਲ ਰਹੀ ਹੈ, ਉਸ 'ਤੇ ਹੀ ਹਾਲੇ ਹੈਗੇ ਆ।
ਤੁਹਾਡੇ ਕਿੱਥੇ ਕਿੱਥੇ ਸੱਟਾਂ ਵੱਜੀਆਂ?
ਮੇਰੇ ਸ਼ੋਲਡਰ 'ਤੇ, ਫਿੰਗਰਸ 'ਤੇ ਐਂਡ ਸਿਰ 'ਤੇ ਮੇਰੇ ਸੱਟਾਂ ਵੱਜੀਆਂ ਨੇ। ਜਦੋਂ ਉਹਨਾਂ ਨੇ ਮੇਰੇ ਨਾਲ ਖਿੱਚਧੂਹ ਕੀਤੀ ਤਾਂ ਮੇਰੀ ਚੇਨ ਵੀ ਜੋ ਕਿ ਮੇਰੇ ਗਲ 'ਚ ਪਾਈ ਹੋਈ ਸੀਗੀ, ਉਹ ਵੀ ਮੇਰੇ ਕੋਲ ਨਹੀਂ ਹੈ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਮੈਂ ਚਾਹੁੰਦਾ ਕਿ ਮੇਰੀ ਪ੍ਰਸ਼ਾਸਨ ਤੋਂ ਮੇਰੀ ਮੰਗ ਹੈ ਕਿ ਜੋ ਬਣਦੀ ਕਾਰਵਾਈ ਉਹ ਕੀਤੀ ਜਾਵੇ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਲక్ష్ਮਣ ਦਾਸ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ ਤੁਸੀਂ?
ਗੁਰੂ ਨਾਨਕ ਨਗਰ।
ਅੱਜ ਕੀ ਹੋਇਆ, ਮਾਮਲਾ ਕੀ ਹੈ?
मामला कि हम जा रहे थे दो जने, तीन जने, ते जाते हमें रोक लिया।
ਕਿਸਨੇ?
ਕੁਲਵਿੰਦਰ ਨੇ।
ਅੱਛਾ, ਕਾਰਨ?
ਹਾਂਜੀ, ਕਾਰਨ ਕੀ ਹੈ, ਅਸੀਂ ਰੋਕ ਲਿਆ, ਇਹ ਗਾਲਾਂ ਗੂਲਾਂ ਕੱਢਣ ਲੱਗਾ ਸਾਡੇ ਨਾਲ, ਅਸੀਂ ਅੱਗੇ ਨਿਕਲ ਗਏ, ਟੈਂਟ ਹਾਊਸ ਚੱਲ ਗਏ ਅਸੀਂ।
ਜੀ।
ਇਹਨਾਂ ਨੇ ਬੰਦੇ ਪਿੱਛੋਂ ਬੁਲਾ ਕੇ ਤੇ ਇਹਨੇ ਪਿੱਛੋਂ ਹਮਲਾ ਕਰਾਤਾ ਕੁਲਵਿੰਦਰ ਨੇ। ਮੈਂ ਆਪਣੇ ਭਾਂਜੇ ਨੂੰ ਫੋਨ ਕੀਤਾ ਤੇ ਮੇਰਾ ਭਾਂਜਾ ਆ ਗਿਆ ਟੈਂਟ ਹਾਊਸ 'ਤੇ। ਬਸ ਆਹ ਗੱਲ ਹੈ ਤੇ ਸਾਨੂੰ ਪਤਾ ਨਹੀਂ ਸੱਟਾਂ ਸੁੱਟਾਂ ਲੱਗੀਆਂ।
ਤੇ ਕੀ ਤੁਸੀਂ ਪੁਲਿਸ ਵਾਲਿਆਂ ਨੂੰ ਕੋਈ ਇਨਫੋਰਮੇਸ਼ਨ ਦਿੱਤੀ ਵੀ ਤੁਹਾਡੇ ਤੇ ਹਮਲਾ ਹੋਇਆ?
ਹਾਂਜੀ, ਦਿੱਤੀ ਹੈ ਜੀ। ਦੋ ਆਏ ਆਪਣੇ ਥਰਮਲ ਥਾਣੇ ਚੋਂ।
ਜੀ।
ਉਹਨਾਂ ਨੂੰ ਐਪਲੀਕੇਸ਼ਨ ਲਿਖ ਕੇ ਦਿੱਤੀ ਹੈ ਇਸ ਕਰਕੇ।
ਹੁਣ ਤੁਸੀਂ ਕੀ ਕਾਰਵਾਈ ਕੀ ਚਾਹੁੰਦੇ ਹੋ?
ਅਸੀਂ ਕਹਿੰਦੇ ਇਹਨਾਂ ਨੂੰ ਸਖਤ ਤੋਂ ਸਖਤ ਦਿੱਤਾ ਜਾਵੇ ਇਹਨਾਂ ਨੂੰ। ਠੀਕ ਹੈ ਜੀ। ਬਹੁਤ ਮੇਰੀ ਹਾਲਤ ਖਰਾਬ ਹੈ ਜੀ, ਦਰਦ ਹੋ ਰਿਹਾ ਮੇਰੇ।
ਹਾਂਜੀ ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸ਼ੀਲਾ ਜੀ।
ਮਾਤਾ ਜੀ, ਜਿਹੜਾ ਆਹ ਮਾਮਲਾ ਹੋਇਆ, ਐਕਸੀਡੈਂਟ ਹੋਇਆ, ਇਹ ਕੀ ਕਾਰਨ ਹੈ ਤੇ ਕੀ ਕੀ ਹੋਇਆ ਕੀ ਹੈ?
ਮੈਨੂੰ ਤਾਂ ਜੀ ਘਰੇ ਫੋਨ ਆਇਆ, ਬੱਚੇ ਨੂੰ ਬੁਲਾ ਲਿਆ ਬਸ।
ਜੀ।
ਮੈਨੂੰ ਕੋਈ ਗੱਲ ਦਾ ਕੋਈ ਪਤਾ ਨਹੀਂ, ਮੈਨੂੰ ਤਾਂ ਬਾਅਦ ਚ ਪਤਾ ਲੱਗਾ, ਮੈਂ ਉਦੋਂ ਭੱਜ ਕੇ ਗਈ ਆ, ਉਦੋਂ ਇਹਨਾਂ ਦੇ ਸਿਰ ਉਰ ਪਾੜਤੇ ਸੀ।
ਅੱਛਾ ਜੀ।
ਹਾਂਜੀ।
ਇਹ ਕਦੋਂ ਦਾ ਮਾਮਲਾ ਹੈ?
ਇਹ ਬਸ ਕੱਲ੍ਹ ਦਾ, ਰਾਤ ਦਾ।
ਕਿੰਨੇ ਕੁ ਵਜੇ?
ਇਹ ਬਸ ਹੋਊਗਾ 10 ਲਾ ਲਓ ਤੁਸੀਂ, 10 ਕੁ 9:45, ਇੰਨੇ ਕੁ ਦਾ ਟਾਈਮ ਹੋਊਗਾ।
ਤੇ ਹੁਣ ਤੁਸੀਂ ਕੀ ਕਾਰਵਾਈ ਚਾਹੁੰਦੇ ਹੋ?
ਬਸ ਅਸੀਂ ਕਹਿੰਦੇ ਇਹਨਾਂ ਨੂੰ ਬਸ ਸਬਕ ਸਿਖਾਇਆ ਜਾਵੇ ਇਹਨਾਂ ਨੂੰ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭੁਪਿੰਦਰ ਬਾਂਸਲ ਹੈ ਜੀ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਮੈਨੂੰ ਹੁਣੇ ਪਤਾ ਲੱਗਿਆ ਵੀ ਇਹ ਰਾਤ ਅਮਰਜੀਤ ਨੰਦਾ ਤੇ ਉਹਦੇ ਮਾਮੇ ਨਾਲ ਕੁੱਟਮਾਰ ਕੀਤੀ ਹੈ। ਇਹ ਪਹਿਲਾਂ ਵੀ ਇੱਕ ਵਾਰੀ ਇਹਨਾਂ ਤੇ ਹਮਲਾ ਹੋਇਆ ਹੈਗਾ। ਸੋ ਐਤਕੀ ਜਿਹੜੀ ਵੀ ਕੋਈ ਬਣਦੀ ਕਾਰਵਾਈ ਹੈ ਉਹ ਪੂਰੀ ਕਰਕੇ ਤੇ ਸਹੀ ਤਰ੍ਹਾਂ ਜਿਹੜਾ ਹੈਗਾ ਉਹ ਮਤਲਬ ਕਾਰਵਾਈ ਪੂਰੀ ਹੋਣੀ ਚਾਹੀਦੀ ਹੈ, ਤਾਂ ਕਿ ਇਸ ਤਰ੍ਹਾਂ ਦੀ ਜਿਹੜੀ ਵਾਰਦਾਤ ਹੈ ਨਾ ਹੋਣ ਤੇ ਇਹਨਾਂ ਨੂੰ ਇਨਸਾਫ ਮਿਲ ਸਕੇ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੁਸਨਪ੍ਰੀਤ ਸਿੰਘ ਜੀ।
ਹਾਂਜੀ ਵੀਰ ਜੀ, ਕੀ ਹੋਇਆ, ਕੀ ਹੈ ਮਾਮਲਾ, ਕੀ ਹੈ?
ਇਹ ਮਾਮਲਾ ਰਾਤ 9 ਕੁ ਵਜੇ ਮੇਰੇ ਫਾਦਰ ਸਾਹਿਬ ਦਾ ਪ੍ਰਾਪਰਟੀ ਦਾ ਕੰਮ ਹੈ ਜੀ। ਉਹ ਦਫ਼ਤਰ ਬਤਾ ਕੇ ਘਰ ਜਾ ਰਹੇ ਸੀਗੇ, ਇਹਨਾਂ ਦੇ ਤਿੰਨ ਚਾਰ ਜਣੇ ਮੁੰਡੇ ਖੜੇ ਸੀਗੇ ਜੀ, ਉਹਨਾਂ ਕੋਲੇ ਪੇਮੈਂਟ ਸੀਗੇ ਤੇ ਉਹਨਾਂ ਦੀ ਲੁੱਟ ਖੋਹ ਕਰਦੇ ਸੀਗੇ ਜੀ ਇਹ, ਤੇ ਆਪਸ 'ਚ ਹੀ ਬੋਲਚਾਲ ਹੋਈ ਆ, ਬਸ ਇੰਨੇ 'ਚ ਹੀ ਲੜਦੇ ਲੜਦੇ ਬਸ ਲੜਾਈ ਵੱਧ ਗਈ।
ਤੇ ਕਿੱਥੇ ਕਿੱਥੇ ਸੱਟਾਂ ਵੱਜੀਆਂ ਤੁਹਾਡੇ ਵੀ ਤੇ ਉਹਨਾਂ ਦੇ ਵੀ?
ਮੇਰੇ ਚੂਲੇ 'ਚ ਸੱਟ ਆਈ।
ਅੱਛਾ ਜੀ।
ਅੱਖ ਤੇ ਸੱਟ ਆਈ।
ਹੋਰ?
ਹਾਂਜੀ, ਬਸ।
ਤੇ ਤੁਸੀਂ ਕੀ ਕਰ ਚਾਹੁੰਦੇ ਹੋ ਹੁਣ?
ਤੇ ਬਸ ਜਿਹੜਾ ਕਾਰਵਾਈ ਆਈ ਬਣਦੀ ਕੀਤੀ ਜਾਵੇ।
ਠੀਕ।